ਹਾਲੀ ਦਸ ਨਹੀਂ ਸੀ ਵੱਜੇ ਤੇ ਪੰਜ ਸੱਤ ਮਿੰਟ ਰਹਿੰਦੇ ਹੋਣੇ ਆ। ਮੈਂ ਆਣ ਕੇ ਸਾਈਕਲ ਲਾਇਆ ਆ, ਸਾਈਕਲ ਲਾ ਕੇ ਹਾਲੀ ਉਤਰਿਆ ਹੀ ਆ ਤੇ ਇੱਕ ਜਣਾ ਮੇਰੇ ਕੋਲ ਪਹਿਲੋਂ ਆਇਆ ਆ, ਬਾਬਾ ਹੀ ਕੋਈ। ਮੈਂ ਗੁਰਦੁਆਰੇ ਜਾਣਾ, ਮੈਂ ਗੁਰਦੁਆਰੇ ਜਾ- ਜਾਣਾ, ਸਿੱਧਾ ਚੱਲ ਜਾ। ਉਹ ਆਂਦਾ ਨਹੀਂ, ਮੈਂ ਸ਼ਹੀਦਾਂ ਉਹ ਦੂਜਾ ਜਾਣਾ ਗੁਰਦੁਆਰੇ ਇਹ ਅ, ਪਤਾ ਲੱਗ- ਮੈਨੂੰ ਉਹ- ਮੈਂ ਕਿਹਾ ਮੈਨੂੰ ਉਹ ਗੁਰਦੁਆਰੇ ਦਾ ਨਹੀਂ ਪਤਾ। ਕਹਿੰਦਾ ਚਲੋ ਬਾਜ਼ਾਰ 'ਚ ਪੁੱਛ ਲੈਣਾ ਹੈ। ਮੁੜ ਕੇ ਦੂਜਾ ਮਗਰ ਆ ਗਿਆ, ਉਹਨੇ ਆਣ ਕੇ ਮੇਰੇ ਇਹਨਾਂ ਦੇ ਗੋਡਿਆਂ ਨੂੰ ਹੱਥ ਲਾਉਣ ਲੱਗ ਪਿਆ। ਕਹਿੰਦਾ ਤੁਹਾਡੇ ਬੜੇ ਧੰਨ ਭਾਗ, ਤੁਸੀਂ ਤੇ ਬਾਬੇ ਨੂੰ ਮਿਲ- ਮਿਲ ਲਿਆ ਆ। ਮੈਂ ਤਾਂ ਲੱਭਣ ਡਿਆ ਸਵੇਰ ਦਾ ਇਹਨਾਂ ਦੇ ਮਨ- ਇਹ ਬਾਬਾ ਮੈਨੂੰ ਮਿਲ ਜੇ ਮਿਲ ਜੇ, ਪਤਾ ਕਹਿੰਦਾ ਉਹਨਾਂ ਚਿਰ ਉਹ ਵੀ ਆ ਗਿਆ, ਉਹਨੇ ਮੈਨੂੰ ਰੁਮਾਲ ਜਿਹਾ ਦਿੱਤਾ ਫੜਾ ਗਿਆ ਤੇ ਰੁਮਾਲ ਨਾਲ ਮੈਨੂੰ ਪਤਾ ਨਹੀਂ ਲੱਗਾ ਕੀ ਇਹਨਾਂ ਦੇ ਚੱਕਰ ਹੋਇਆ ਕੀ ਨਹੀਂ ਹੋਇਆ। ਪਰਨਾ ਬੱਧਾ ਸੀ ਨਹੀਂ, ਉਹ ਨਹੀਂ ਬਾਬਾ ਆਂਦਾ, ਮੈਂ ਸ- ਬਾਬਾ ਹੀ ਸਮਝ। ਉਹਨੇ ਜਦੋਂ ਦੂਜਾ ਆਇਆ ਸੀ ਨਾ, ਉਹਨੇ ਮੈਨੂੰ ਆਂਦਾ ਸੀ ਬਾਬਾ ਆ, ਪਤਾ ਲੱਗਾ ਨਾ। ਉਹਨੇ ਪਰਨਾ ਬੰਨਿਆ ਸੀ ਉੱਤੇ ਤੇ ਅ, ਕਮੀਜ਼ ਪਾਈ ਸੀ ਚਿੱਟੀ ਤੇ ਨਾਲ ਹੀ ਨਾਲ ਦੇ ਥੱਲੇ ਪਜਾਮਾ ਵੀ ਚਿ- ਚਿੱਟਾ ਸੀ। ਨਹੀਂ, ਮੇਲ ਦਾ ਮੈਨੂੰ ਪਤਾ ਨਹੀਂਗਾ, ਉਹ ਹੀ ਮਗਰੇ ਆ ਗਿਆ ਨਾ। ਹਾਲੀ ਮੈਂ ਇਹਨਾਂ ਦੀ ਦੁਕਾਨ ਉੱਥੇ ਖਲੋਤਾ ਆ ਤੇ ਉਹਨਾਂ ਚਿਰ ਨੂੰ ਕਹਿਣ ਲੱਗਾ ਲੈ ਬੜੇ ਤੁਹਾਡੇ, ਮੈਨੂੰ ਆਣ ਕੇ ਤੇ ਗੋਡੇ ਹੱਥ ਲਾਉਣ ਲੱਗ ਪਿਆ। ਮੈਨੂੰ ਆਂਹਦਾ ਤੁਹਾਡੇ ਬੜੇ ਚੰਗੇ ਭਾਗ ਆ, ਤੁਸੀਂ ਤੇ ਬਾਬਿਆਂ ਦੇ ਦਰਸ਼ਨ ਕਰ ਰਹੇ ਨੇ, ਮੈਂ ਤਾਂ ਲੱਭਣ ਡਿਆ ਸਵੇਰ ਦਾ, ਇਹਨੂੰ ਲੱਭਣ ਨਹੀਂ ਡਿਆ, ਪਤਾ ਲੱਗਾ ਨਾ। ਉਹਨਾਂ ਚਿਰ ਨੂੰ ਬਾਬਾ ਵੀ ਉਹ ਆ ਗਿਆ ਤੇ ਉਹਨਾਂ ਚਿਰ ਨੂੰ ਉਹ ਵੀ ਬਾਬਾ ਵੀ ਆ ਗਿਆ ਤੇ ਆਣ ਕੇ ਤੇ ਮੁੜ ਕੇ ਇਹਨਾਂ ਦੇ ਮੈਨੂੰ ਰੁਮਾਲ ਜਿਹਾ ਦਿੱਤਾ ਤੇ ਰੁਮਾਲ ਤੋਂ ਹੀ ਮੈਨੂੰ ਪਤਾ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ। ਮੇਰਾ ਇਹਨਾਂ ਦੇ ਇੱਕ ਤੇ ਉਹ ਦੂਜੀ ਘੜੀ ਲੱਥੀ ਸੀ ਤੇ ਇੱਕ ਛਾਪ ਇਹ ਅ, ਪੰਜ ਕੁ ਗ੍ਰਾਮ ਦੀ ਹੋਣੀ ਆ। ਹਾਂ, ਦੋ ਮਿੰਟਾਂ 'ਚ ਹੀ ਸਾਰਾ ਕੰਮ ਕਰ ਗਏ ਨੇ ਉਹ, ਸਿਰਫ ਦੋ ਮਿੰਟ ਲੱਗੇ ਆ। ਦੋ ਮਿੰਟ ਤੋਂ ਬਸ ਮੈਨੂੰ ਪਤਾ ਨਹੀਂ ਲੱਗਾ। ਮੈਂ ਤਾਂ ਮੇਰੇ ਲਾਗੇ ਸਗੋਂ ਚਾਹ ਵਾਲਾ ਆ ਗਿਆ ਆ, ਉਹ ਆਣ ਕੇ ਮੈਨੂੰ ਪੁੱਛਣ ਲੱਗਾ ਆ ਤੇ ਮੇਰੇ ਮੂੰਹੋਂ ਗੱਲ ਹੀ ਨਹੀਂ ਨਿਕਲਦੀ। ਮੈਂ ਉਹਦੇ ਵੱਲ ਵੇਖੀ ਜਾਂਦਾ ਤੇ ਗੱਲ ਨਹੀਂ ਨਿਕਲੀ ਕੋਈ ਵੀ। ਬਸ ਉਹਨਾਂ ਚਿਰ ਨੂੰ ਚਲੇ ਗਏ ਨੇ ਉਹ ਤੇ ਦੋ ਹੱਥ ਕਰਕੇ ਤੇ ਉਹਨਾਂ ਮੇਰੇ ਰੁਮਾਲ ਦਾ ਰੱਖਤਾ ਆ ਤੇ ਪਤਾ ਨਹੀਂ ਲੱਗਾ ਮੈਨੂੰ ਤੇ ਕੀ ਰੁਮਾਲ ਦੇ ਝੇਕਾ ਸੀ ਕੀ ਨਹੀਂ। ਤੇ ਮੈਨੂੰ ਤਾਂ ਉਸੇ ਵੇਲੇ ਨਾਲ ਦੀ ਤਰ੍ਹਾਂ ਫੂਕ ਨਹੀਂ ਮਾਰੀ ਕੋਈ, ਗੋਲੀ ਜੀ ਰੱਖੀ ਉਹਦੇ ਵਿੱਚ, ਗੋਲੀ ਉਹਦੇ ਵਿੱਚ ਰੱਖੀ ਆ ਨਿੱਕੀ ਜੀ ਬਿਲਕੁਲ ਹੀ। ਜ- ਕੰਮ ਹੋ ਗਿਆ ਜਿਹੜਾ ਨਾ ਜਿਹੜਾ ਨਾ ਮੇਰੇ ਸਾਹਮਣੇ ਸੋ ਖਲੋਤਾ ਆ ਤੇ ਵੇਖੀ ਜਾਂਦਾ, ਮੇਰੇ ਮੂੰਹੋਂ ਗੱਲ ਨਹੀਂ ਨਿਕਲਦੀ ਤੇ ਨਾ ਹੀ ਮੈਨੂੰ ਉਹ ਮੈਨੂੰ ਸੋ ਕਹਿ ਕੇ ਕਹੀ ਜਾਂਦਾ ਘੜੀ ਮੁੜੀ ਤੇ, ਅ, ਵੀ ਇਹ ਕੀ ਗੱਲ ਆ, ਕੀ ਗੱਲ ਆ, ਕੀ ਗੱਲ ਆ। ਮੇਰੇ ਮੂੰਹੋਂ ਗੱਲ ਨਹੀਂ ਨਿਕਲਦੀ, ਮੈਂ ਵੇਖੀ ਜਾਂਦਾ ਉਹਦੇ ਵੱਲ ਬਸ ਐਂ ਹੀ ਅੱਖਾਂ ਜਿਸ ਤਰ੍ਹਾਂ।
ਤੇ ਉਹ ਮੇਰਾ ਜਿਹੜਾ ਲੜਕਾ ਮੈਂ ਦੁਕਾਨ ਤੇ ਰੱਖਿਆ, ਮੈਨੂੰ ਅਚਾਨਕ ਆਵਾਜ਼ ਦੇਣ ਆਉਂਦਾ ਵੀ ਭਾਜੀ ਆਇਓ, ਅੰਕਲ ਦੇ ਨਾਲ ਨਾ ਕੋਈ ਅਣਪਛਾਤੇ ਬੰਦੇ ਜਿਹੜੇ ਆ ਗੱਲਾਂ ਕਰਦੇ ਪਏ ਆ, ਸ਼ਾਇਦ ਉਹਨਾਂ ਨੂੰ ਕਿਤੇ ਲੁੱਟ ਹੀ ਨਾ ਲੈਣ। ਮੈਂ ਚਲੋ ਆਇਆ ਇੱਧਰ, ਆਣ ਕੇ ਦੇਖਿਆ ਵਾ ਤੇ ਮੈਂ ਆਣ ਕੇ ਉਹਨਾਂ ਨੂੰ ਪੁੱਛਿਆ ਵਾ ਵੀ ਦੱਸੋ ਕੀ ਮਸਲਾ ਕੀ, ਕੀ ਕਰਦੇ ਤੁਸੀਂ ਇੱਥੇ? ਤੇ ਉਹ ਅੰਕਲ ਜੀ ਨਾਲ ਗੱਲਾਂ ਕਰਨ ਲੱਗੇ ਸੀ। ਉਹ ਕਹਿਣ ਲੱਗੇ ਵੀ ਯਾਰ ਅਸੀਂ ਨਾ ਗੋਡਿਆਂ ਦੀ ਦਰਦਾਂ ਫਾਂਟਾ ਕਰਦੇ ਆ। ਚਲੋ ਜੀ, ਮੈਂ ਸੋਚਿਆ ਵੀ ਸ਼ਾਇਦ ਸੱਚ ਹੋਊਗਾ। ਮੈਂ ਅੰਕਲ ਹੋਣਾਂ ਨੂੰ ਆਵਾਜ਼ ਮਾਰੀ ਵੀ ਅੰਕਲ ਗੋਡਿਆਂ ਦੀ ਦਰਦਾਂ ਫਾਂਟਾ ਕਰਨ ਲੱਗੇ। ਅੰਕਲ ਕੁਛ ਬੋਲੇ ਨਾ। ਮੈਂ ਦੁਬਾਰਾ ਆਵਾਜ਼ ਦਿੱਤੀ ਵੀ ਅੰਕਲ ਇਹ ਗੋਡਿਆਂ ਦੀ ਦਰਦਾਂ ਫਾਂਟਾ ਕਰਨ ਲੱਗੇ। ਅੰਕਲ ਨੇ ਸਿਰ ਮਾੜਾ ਜਿਹਾ ਹਿਲਾਇਆ ਵੀ ਸ਼ਾਇਦ ਅੰਕਲ ਨੂੰ ਮੇਰੇ ਹਿਸਾਬ ਨਾਲ ਜਦੋਂ ਬਾਅਦ ਚ ਮੈਂ ਸੋਚਿਆ ਕੋਈ ਸੁੱਧ ਬੁੱਧ ਨਹੀਂ ਸੀ ਵੀ ਜਿੱਦਾਂ ਕਿਸੇ ਨੂੰ ਸੰਘਾ ਦਿੱਤਾ ਜਾਂਦਾ ਕੁਛ ਤੇ ਇਨਸਾਨ ਆਪਣਾ ਥੋੜਾ ਜਿਹਾ ਅੱਧ ਬੁੱਧ ਜਿਹਾ ਹੋ ਜਾਂਦਾ ਹਨਾ, ਤੇ ਉਹੀ ਚੀਜ਼ ਇਹਨਾਂ ਦੇ ਨਾਲ ਵਾਪਰੀ ਆ। ਤੇ ਜਦੋਂ ਜਦ ਕਿ ਮੈਂ ਇਹਨਾਂ ਦੇ ਭਤੀਜੇ ਨੂੰ ਦੱਸਣ ਗਿਆ ਹਾਂ, ਮੈਂ ਨਾਲ ਹੀ ਦੁਕਾਨ ਸੀ, ਮੈਂ ਕਿਹਾ ਚਲੋ ਇਹਨਾਂ ਰਿਸ਼ਤੇਦਾਰ ਨੂੰ ਦੱਸ ਦਿੰਦੇ ਵੀ ਸ਼ਾਇਦ ਇੱਥੇ ਕੋਈ ਕੱਲ ਨੂੰ ਘਟਨਾ ਹੀ ਨਾ ਹੋ ਜੇ। ਮੇਰੇ ਜਾਣ ਦੀ ਦੇਰੀ ਹੋਈ ਆ ਸਰ, ਉਹ ਦੋ ਮਿੰਟ ਦੇ ਬਾਅਦ ਨਾਲ ਹੀ ਮੋਟਰਸਾਈਕਲ ਤੇ ਕਿੱਕ ਮਾਰੀ ਤੇ ਇਹਨਾਂ ਨੂੰ ਤੇ ਬਾਅਦ ਚ ਪਤਾ ਲੱਗਾ ਵਾ ਵੀ ਉਹ ਲੈ ਗਏ, ਲੈ ਗਏ, ਲੈ ਗਏ ਜੀ, ਮੁੰਦਰੀ ਲੈ ਗਏ, ਕੁਛ ਲੈ ਗਏ, ਕਿਉਂਕਿ ਇਹ ਮੇਰੇ ਹਿਸਾਬ ਨਾਲ ਇਹਨਾਂ ਨੂੰ ਕੋਈ ਸੰਘਾ ਦਿੱਤਾ ਗਿਆ ਸੀ ਉਸ ਟਾਈਮ ਦੇ ਵਿੱਚ ਵੀ ਇਹ ਬਿਲਕੁਲ ਹੀ ਆਪਣਾ ਜਿਵੇਂ ਇਨਸਾਨ ਇੱਕ ਮਨ ਬੁੱਧੀ ਭ੍ਰਿਸ਼ਟ, ਬੁੱਧੀ ਭ੍ਰਿਸ਼ਟ ਹੋ ਜਾਂਦੀ ਲਾ ਲਓ ਵੀ ਜਿਵੇਂ ਸਮੋਹਿਤ ਲਾ ਲਓ। ਸਰ, ਮੋਟਰਸਾਈਕਲ ਤੇ ਹੀ ਆਏ ਸੀ ਤੇ ਹੈਗੇ ਤੇ ਸ਼ਕਲੋਂ ਚੱਕੇ ਟੈਪ ਹੀ ਸੀ, ਤੇ ਇੱਕ ਨੇ ਇੱਕ ਸਰਦਾਰ ਸੀ ਤੇ ਇੱਕ ਨੇ ਟੋਪੀ ਪਾਈ ਸੀ, ਤੇ ਉਹ ਟੋਪੀ ਪਾਈ ਸੀ ਜਿਨ੍ਹਾਂ ਨੇ ਉਹ ਮੋਟਰਸਾਈਕਲ ਚਲਾਉਂਦੇ, ਤੇ ਜਿਹੜੇ ਸਰਦਾਰ ਸਾਹਿਬ ਇਹਨਾਂ ਨਾਲ ਗੱਲਾਂ ਲੱਗੇ ਸੀ, ਸ਼ਾਇਦ ਆਣ ਕੇ ਉਹਨਾਂ ਨੇ ਇਹਨਾਂ ਨੂੰ ਗੁਰਦੁਆਰੇ ਦਾ ਗੁਰਦੁਆਰੇ ਸਾਹਿਬ ਦਾ ਰਾਹ ਰੂ ਪੁੱਛਿਆ ਇਹਨਾਂ ਨੂੰ ਵੀ ਕਿੱਥੇ ਹੈਗਾ ਵਾ, ਤੇ ਅੰਕਲ ਉਹਨਾਂ ਰਾਹ ਰੂ ਦੱਸਣ ਲੱਗ ਪਏ। ਬਾਅਦ ਚ ਉਹਨਾਂ ਦੱਸਿਆ ਵੀ ਮੈਂ ਗੁਰਦ ਦੇ ਗੋਡਿਆਂ ਦਾ ਫਾਂਡਾ ਫੁੰਡਾ ਕਰਦਾ ਵਾਂ। ਤੇ ਉਹ ਮੈਂ ਜਦੋਂ ਆਇਆ ਤੇ ਐ ਗੋਡਿਆਂ ਨੂੰ ਹੱਥ ਲਾਉਣ ਲੱਗ ਪਏ, ਮੈਨੂੰ ਕਹਿੰਦੇ ਵੀ ਯਾਰ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਤੇ ਬਸ ਫਾਂਡਾ ਕਰਨਾ। ਮੈਂ ਕਿਹਾ ਸ਼ਾਇਦ ਫਿਰ ਮੈਂ ਭਤੀਜੇ ਨੂੰ ਦੱਸਣ ਗਿਆ ਤੇ ਉਨੀ ਦੇਰ ਨੂੰ ਇਹ ਕਹਾਣੀ ਵਾਪਰ ਚੁੱਕੀ ਸੀ।